ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਹਿ ਸਕਦੇ ਹਾਂ ਸੂਬੇ ਦੇ ਵਿੱਚ ਜਿਹੜੀਆਂ ਲੁੱਟਾਂ ਦੀ ਵਾਰਦਾਤਾਂ ਨੇ ਆਏ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ, ਤਾਂ ਲੁਟੇਰਿਆਂ ਨੂੰ ਹੱਲਾਸ਼ੇਰੀ ਕੌਣ ਦੇ ਰਿਹਾ ਹੈ? ਅਜਿਹਾ ਹੀ ਮਾਮਲਾ ਤੁਹਾਡੇ ਨਾਲ ਸਾਂਝਾ ਕਰ ਰਿਹਾ ਗੁਰਦਾਸਪੁਰ ਤੋਂ, ਜਿੱਥੇ ਚਿੱਟੇ ਦਿਨ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਬਿਲਕੁਲ ਮੂੰਹ ਦੋਨਾਂ ਦੇ ਬੰਨੇ ਹੁੰਦੇ ਨੇ, ਪਿਸਤੌਲ ਦੀ ਨੋਕ ਦੇ ਉੱਤੇ 15,000 ਰੁਪਏ ਦੀ ਨਕਦੀ ਹੈ ਜਿਹੜੀ ਪੈਟਰੋਲ ਪੰਪ ਤੋਂ ਲੁੱਟ ਕੇ ਲੈ ਜਾਂਦੇ ਨੇ। ਤਾਂ ਤਸਵੀਰਾਂ ਜੇਕਰ ਨਾ ਹੋਣ ਸੀਸੀਟੀਵੀ ਕੈਮਰੇ 'ਚ ਕੈਦ, ਤਾਂ ਕੋਈ ਵੀ ਯਕੀਨ ਨਹੀਂ ਕਰੇਗਾ ਕਿ ਲੁਟੇਰਿਆਂ ਦਾ ਡਰ ਇੰਨਾ ਖੁੱਲ ਗਿਆ, ਉਹ ਇੰਨੇ ਬੇਖੌਫ ਹੋ ਗਏ ਨੇ ਕਿ ਚਿੱਟੇ ਦਿਨ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਉਹ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ। ਤਾਂ ਪਹਿਲਾਂ ਤਸਵੀਰਾਂ ਦੇਖ ਲੈਂਦੇ ਹਾਂ। ਤਸਵੀਰਾਂ 'ਚ ਸਿੱਧੇ ਸਿੱਧੇ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਈਕ ਤੇ ਸਵਾਰ ਦੋ ਲੁਟੇਰੇ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਤੱਕ ਬੰਨੇ ਹੁੰਦੇ ਨੇ, ਤਾਂ ਪਿਸਟਲ ਦੀ ਨੋਕ ਦੇ ਉੱਤੇ ਕਹਿ ਸਕਦੇ ਹਾਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਪੈਟਰੋਲ ਪੰਪ ਦੇ ਕਰਿੰਦੇ ਵਿਚਾਰੇ ਕਰਨ ਵੀ ਕੀ, ਜਦੋਂ ਅੱਗੇ ਤੋਂ ਪਿਸਟਲ ਕੱਢ ਕੇ ਦਿਖਾ ਦਿੰਦੇ ਨੇ ਤੇ ਕਹਿੰਦੇ ਨੇ ਜੋ ਵੀ ਨਕਦੀ ਹੈ ਸਾਨੂੰ ਦੇ ਦਿਓ। ਤਸਵੀਰਾਂ ਦੇਖ ਕੇ ਹਰ ਕੋਈ ਹੈਰਾਨ ਰਹਿ ਰਿਹਾ ਹੈ ਕਿ ਆਖਿਰਕਾਰ ਇੰਨੇ ਬੇਖੌਫ ਕਿਉਂ ਹੋ ਰਹੇ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਹੈ ਜਿਹੜਾ ਇਸ ਵੇਲੇ ਸਵਾਲਾਂ ਦੇ ਘੇਰੇ 'ਚ ਹੈ।
ਸਰ, ਮੇਰਾ ਨਾਮ ਸੰਦੀਪ ਕੁਮਾਰ ਹੈ। ਮੈਂ ਨਿਰਮਲ ਐਚਪੀ ਦੇ ਨੰਡਾਲੇ ਕੰਮ ਕਰਦਾ ਸੇਲਮੈਨੀ ਦਾ। ਕੱਲ੍ਹ ਅਸੀਂ ਰੂਟੀਨ ਦੀ ਤਰ੍ਹਾਂ ਅਸੀਂ 3 ਵਜੇ ਬੈਠੇ ਦੇ ਸੀ ਤੇ ਇੱਧਰੋਂ ਦੋ ਮੋਟਰਸਾਈਕਲ ਵਾਲੇ ਆਏ ਸ਼ਾਲੇ ਵਾਲੀ ਸਾਈਡ ਤੋਂ। ਸਾਡੇ ਲਾਗੇ ਆਣ ਕੇ ਇਹਨਾਂ ਨੇ ਰਿਵੋਲਵਰ ਕੱਢਿਆ ਤੇ ਸਾਨੂੰ ਕਹਿੰਦੇ ਜੋ ਕੁਛ ਆਇਆ ਕੱਢ ਦਿਓ। ਅਸੀਂ ਇੰਨੇ ਡਰ ਗਏ ਦੇ ਸੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ। ਅਸੀਂ ਨਾ ਜੋ ਕੁਛ ਹੈਗਾ ਸੀ ਕੱਢ ਕੇ ਰੱਖਤਾ। ਬਾਅਦ ਚ ਉਹ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ ਤੇ ਨਾਲ ਕਹਿ ਗਏ ਕਿ ਜੇ ਤੁਸੀਂ ਕਿਸੇ ਨੂੰ ਦੱਸਿਆ ਜਾਂ ਕੋਈ ਕੀਤਾ ਗੱਲਬਾਤ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂਗੇ। ਫਿਰ ਅਸੀਂ ਆਪਣੇ ਮੈਨੇਜਰ ਨੂੰ, ਮੈਨੇਜਰ ਰੋਟੀ ਖਾਣ ਡਿਆ ਸੀ, ਫਿਰ ਮੈਂ ਉਹਨੂੰ ਦੱਸਿਆ, ਉਹਨਾਂ ਨੇ ਮਹਾਜਨ ਸਾਹਿਬ ਨੂੰ ਦੱਸਿਆ, ਮਤਲਬ ਮਾਲਕ ਸਾਡੇ ਨੂੰ ਦੱਸਿਆ। ਫਿਰ ਉਹਨਾਂ ਨੇ ਫੋਨ ਫਾਨ ਕੀਤਾ ਕੰਟਰੋਲ ਰੂਮ ਤੇ, ਪੁਲਿਸ ਆ ਗਈ, ਚੰਦ ਮਿੰਟਾਂ 'ਚ ਪੁਲਿਸ ਆ ਗਈ ਤੇ ਬਸ ਇਹ ਵਾਰਦਾਤ ਹੋਈ।
ਕਦੀ ਕੋਈ ਪਹਿਲੇ ਵੀ ਇਸ ਰੋਡ ਤੇ ਘਟਨਾ ਹੋਈ ਹੈ?
ਨਹੀਂ ਸਰ, ਇਹੋ ਜਿਹੀ ਪਹਿਲੀ first ਟਾਈਮ ਹੋਈ ਹੈ।
ਤੇ ਮਨ 'ਚ ਕਿੰਨਾ ਕੁ ਉਸ ਸਮੇਂ ਜਿਹੜਾ ਇਸ ਚੀਜ਼ ਨੂੰ ਡਰ ਸੀ ਕਿ ਆਂਦੇ ਉਹਨਾਂ ਨੇ ਤੁਹਾਡੇ ਤੇ ਪਿਸਟਲ ਜਿਹੜੀ ਤਾਣਤੀ ਹੈ, ਰਿਵਾਲਵਰ ਜੋ ਵੀ ਸੀਗਾ?
ਹਾਂਜੀ।
ਤੇ ਕਿੰਨਾ ਕੁ ਮਨ 'ਚ ਉਸ ਸਮੇਂ ਖੌਫ ਸੀਗਾ ਇਸ ਚੀਜ਼ ਦਾ?
ਖੌਫ ਅਸੀਂ ਤਾਂ ਡਰ ਹੀ ਗਏ ਤੇ ਸਾਡੀਆਂ ਲੱਤਾਂ ਬਾਹਾਂ, ਮਤਲਬ ਫਸਟ ਅਸੀਂ ਸੁਣਿਆ ਸੀ ਲੋਕਾਂ ਨੂੰ ਕਿ ਪੰਪ ਤੇ ਆਇਆ ਹੁੰਦਾ, ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲਬਾਤ ਹੁੰਦੀ, ਲੇਕਿਨ ਸਾਡੇ ਨਾਲ ਖੁਦ ਹੋਇਆ, ਸਾਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦੜ ਹੀ ਗਏ ਸੀ, ਸਾਨੂੰ ਪਤਾ ਨਹੀਂ, ਸੂਝ ਬੂਝ ਨਹੀਂ ਰਹੀ ਸਾਨੂੰ।
ਆਏ ਕਿਸ ਤਰਫ ਤੋਂ ਤੇ ਗਏ ਕਿਸ ਤਰਫ ਤੋਂ ਸੀ?
ਆਏ ਇੱਧਰੋਂ ਸਾਲੇ ਵਾਲੀ ਸਾਈਡ ਤੋਂ ਆਏ ਤੇ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ।
ਮੇਰਾ ਚਮਨ ਸਿੰਘ ਸਰ।
ਕੱਲ੍ਹ ਕੀ ਘਟਨਾ ਹੋਈ ਸੀ? ਕੀ ਗੱਲਬਾਤ ਹੋਈ?
सर, कल दो जने आए और इधर आके हमारी जेब पिस्टल निकाली और बोले, जितना माल है उतना निकाल दो सभी। बोले, किसी को बताया तो आपको गोली मार देंगे। हाँ जी सर।
फिर उसके बाद क्या?
फिर उसके बाद बोला कि आपको किसी को बताया, फ़ोन किया जा, मैंने गोली मार देनी आपको दोनों को।
किस तरफ लड़के वो गए थे तो आप?
सर, इस तरफ से आए थे, इस तरफ गए थे दोनों। हाँ जी सर।
तो फिर कितने टाइम बाद पुलिस पहुंची यहाँ?
सर, 10-15 मिनट बाद पुलिस आ गई थी सर, और सर को भी फ़ोन कर दिया था सर।
10 ਮੈਂ 15 ਮਿੰਟ ਬਾਅਦ ਪਹੁੰਚ ਗਈ ਸਰ।
लगभग कितना कैश था आपके पास?
ਲਗਭਗ 14-15 ਹਜ਼ਾਰ ਰੁਪਏ ਲੈ ਗਏ ਉਹ।
ये 15 15 15,000, 15-14 हज़ार सर।
ਹਾਂਜੀ।
ਮੇਰਾ ਨਾਮ ਪੁਨੀਤ ਮਹਾਜਨ ਹੈ ਜੀ। ਸਾਡਾ ਪੈਟਰੋਲ ਪੰਪ ਹੈ ਨਿਰਮਲ ਐਚਪੀ ਦੇ ਨਾਮ ਤੇ ਨਡਾਲੇ ਪਿੰਡ ਦੇ ਵਿੱਚ। ਘਟਨਾ 3 ਕੁ ਵਜੇ ਦੀ ਹੈ ਜੀ। ਮੈਨੂੰ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਇੱਦਾਂ ਇੱਦਾਂ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰ ਲਈ ਹੈ ਪਿਸਤੌਲ ਦਿਖਾ ਕੇ। ਇਨ ਬਿਟਵੀਨ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇੰਟੀਮੇਟ ਕੀਤਾ। ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ, ਬਣਦੀ ਕਾਰਵਾਈ ਕੀਤੀ। ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ, ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ 'ਚ ਦੇਖਦੇ ਆ, ਸੇਮ ਐਜ਼ it is ਉਦਾਂ ਹੀ ਲੁੱਟ ਦੀ ਜਿਹੜੀ ਹੈ ਵਾਰਦਾਤ ਹੋਈ ਹੈ। ਪਿਸਤੌਲ ਇਦਾਂ ਉਹਨੇ ਕੱਢ ਕੇ ਨੋਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ। ਬੜਾ ਮੁੰਡਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਤੇ ਇਲਾਕੇ 'ਚ ਵੀ ਤੇ ਬੜਾ ਡਰ ਦਾ ਹੀ ਮਾਹੌਲ ਹੈ। ਅੱਜ ਦੀ ਡੇਟ ਦੇ ਵਿੱਚ ਕੰਮ ਕਰਨਾ ਵੀ ਮੁਸ਼ਕਲ ਹੀ ਲੱਗਦਾ ਜੀ।
ਇਹਦੇ ਨੇ ਬਹੁਤ ਮਾੜਾ ਹੋਇਆ ਹੈ, ਕਦੀ ਹੋਇਆ ਹੀ ਨਹੀਂ। ਪਿੰਡ ਛੀਨਾ ਬੇੜ ਦੇ ਨਾਲ ਅਮਰੀਕ ਸਿੰਘ ਤੇ ਉਹ ਇੱਥੇ ਕਦੀ ਘਟਨਾ ਇਹੋ ਜਿਹੀ ਕਦੀ ਹੁੰਦੀ ਨਹੀਂ, ਦਿਨੇ ਜਿਹੜੀ ਹੋ ਗਈ ਘਟਨਾ, ਬਹੁਤ ਮਾੜਾ ਕੰਮ ਹੋਇਆ। ਵੱਧ ਹੀ ਹਾਂ ਹੋਣਾ ਚਾਹੀਦੀ।
तो की
ਜਦੋਂ ਪੁਲਿਸ ਲੱਭੇ ਉਹਨਾਂ ਬੰਦਿਆਂ ਨੂੰ, ਫੜੇ ਉਹਨਾਂ ਨੂੰ। ਠੀਕ ਹੈ ਨੀ ਗੱਲ? ਇਹੋ ਵਿਚਾਰਾ ਜਿਹਾ ਸਾਡਾ ਥੋੜੇ ਹੋਈ ਪੁਲਿਸ ਵਾਲੇ ਕਰਨਾ, ਹੋਰ ਹੋਰਾਂ ਕਿਹਨੂੰ ਆਖਣਾ।